ਗੁਰੂ ਸਾਹਿਬ ਕਹਿੰਦੇ ਨੇ ਕਿ ਇਹ ਜਿਹੜਾ ਮਨ ਹੈ, ਇਹ ਰੱਬ ਦੀ ਬੜੀ ਵੱਡੀ ਦਾਤ ਹੈ, ਰੱਬ ਦੀ ਬੜੀ ਵੱਡੀ ਬਖਸ਼ਿਸ਼ ਹੈ। ਇਹਦੇ ਕਰਕੇ ਹੀ ਅਸੀਂ ਰੱਬ ਨਾਲ ਵੀ ਜੁੜ ਸਕਦੇ ਹਾਂ, ਚੰਗੇ ਕੰਮ ਵੀ ਕਰ ਸਕਦੇ ਹਾਂ, ਇਹਦੇ ਕਰਕੇ ਅਸੀਂ ਭਟਕ ਵੀ ਸਕਦੇ ਹਾਂ। ਕਬੀਰ ਮਨ ਪੰਖੀ ਭਇਆ ਉੱਡ ਉੱਡ ਦਹਿ ਦਿਸ ਜਾਏ। ਕਬੀਰ ਸਾਹਿਬ ਕਹਿੰਦੇ ਨੇ ਜਿਹੜਾ ਮਨ ਹੈ ਨਾ, ਇਹ ਪੰਛੀ ਵਰਗਾ ਹੈ, ਭਟਕਦਾ ਰਹਿੰਦਾ ਹੈ, ਭੱਜਦਾ ਰਹਿੰਦਾ ਹੈ। ਤੁਸੀਂ ਆਪਣੇ ਵੱਲ ਥੋੜ੍ਹੀ ਹੁਣ ਗੌਰ ਕਰਕੇ ਵੇਖਿਓ, ਅਸੀਂ ਸੰਗਤ 'ਚ ਬੈਠੇ ਆ ਨਾ, ਹੁਣ ਵੀ ਸਾਡਾ ਮਨ ਭੱਜ ਰਿਹਾ ਹੈ। ਕੋਈ ਗੱਲ ਅਸੀਂ ਸੁਣ ਪਾਉਂਦੇ ਆ, ਮੰਨ ਲਓ ਕਥਾ ਚੱਲ ਰਹੀ ਹੈ, ਕੀਰਤਨ ਚੱਲ ਰਿਹਾ ਹੈ, ਕਦੇ ਸੁਣਦੇ ਆ, ਕਦੇ ਫਿਰ ਗੈਰ ਹਾਜ਼ਰ ਹੋ ਜਾਂਦੇ ਆ। ਥੋੜ੍ਹੇ ਟਾਈਮ ਲਈ ਹਾਜ਼ਰ ਹੁੰਦੇ ਆ, ਫਿਰ ਗੈਰ ਹਾਜ਼ਰ ਹੋ ਜਾਂਦੇ ਆ। ਮਨ ਭੱਜਦਾ ਰਹਿੰਦਾ ਹੈ, ਇਹਦਾ ਸੁਭਾਅ ਹੈ, ਇਹਦੀ ਆਦਤ ਬਣ